ਕੁਝ ਤਸਵੀਰਾਂ ਦਿਖਾਉਣਾ ਚਾਹਾਂਗੇ ਕਿ ਮਿੱਟੀ ਹੌਲੀ ਹੌਲੀ ਖੁਰਦੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਆ ਜਿਹੜੀਆਂ ਡਲੇ ਨੇ, ਮਿੱਟੀ ਦੇ ਡਲੇ ਨੇ ਦਰਿਆ ਦੇ ਵਿੱਚ, ਇਹ ਡਿੱਗਦੇ ਜਾ ਰਹੇ ਨੇ ਤੇ ਇਹਦਾ ਪੱਧਰ ਹੌਲੀ ਹੌਲੀ ਵੱਧਦਾ ਜਾ ਰਿਹਾ ਵਾ।
ਆ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਪਰਨੇ ਬੰਨ ਬੰਨ ਕੇ ਕੰਮ ਚਲਾ ਰਹੇ ਹਾਂ ਜੀ ਅਸੀਂ। ਉਹ ਪ੍ਰਸ਼ਾਸਨ ਨੂੰ ਕੁਝ ਨਹੀਂ ਦੇਖ ਰਿਹਾ ਜੀ, ਨਾ ਪ੍ਰਸ਼ਾਸਨ ਕੁਝ ਕਰਕੇ ਰਾਜੀ ਹੈ ਜੀ।
ਦਿਖਾਇਆ ਉਹਨਾਂ ਨੇ ਕਿ ਪਰਨੇ ਬੰਨ ਬੰਨ ਕੇ ਉਹ ਇਹ ਜਿਹੜਾ ਬੰਨ ਨੂੰ ਪੱਕਾ ਕਰ ਰਹੇ ਨੇ, ਰਿਸਕ ਤੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਇਹ ਆਪਣੀ ਸੇਵਾ ਨਿਭਾ ਰਹੇ ਨੇ।
ਜੇ ਤੁਸੀਂ ਜੁੱਤੀਆਂ ਖਾਣੀ ਹੈ ਤਾਂ ਖਾਈ ਲਓ, ਠੀਕ ਆ। ਕਿਰੇ ਪੱਗ ਸਿਰ ਇੱਕ ਆ, ਪੱਗਾਂ ਦੋ ਆ, ਠੀਕ ਆ। ਕਿਰੇ ਪੀਲੀ ਆ ਜਾਂਦੀ ਆ, ਕਿਰੇ ਹਰੀ ਆ ਜਾਂਦੀ ਆ, ਕਿਰੇ ਚਿੱਟੀ ਆ ਜਾਂਦੀ ਆ, ਤਾਂ ਛਿੱਤਰ ਖਾਈ ਲਓ, ਫਿਰ ਉੱਥੇ ਕੀ ਆ।
ਸਰ, ਜ਼ਮੀਨ ਦੇ ਵਿੱਚ, ਦਰਿਆ ਦੇ ਵਿੱਚ ਆਉਣ ਦਾ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਰ, ਪੂਰਾ ਦੇਖੋ ਪਾਣੀ ਪਾਣੀ ਹੋਇਆ ਪਿਆ ਵਾ।
ਹੋ ਗਿਆ। ਹੁਣ ਇਹ ਜਿਹੜਾ ਤੁਹਾਨੂੰ ਪਾਣੀ ਨਜ਼ਰ ਆਂਦਾ ਪਿਆ, ਇਹ ਜਾਣਾ ਉਧਰ ਨੂੰ ਚਾਹੀਦਾ ਸੀ, ਇਹਦਾ ਬਹਾਵ ਇੱਧਰ ਨੂੰ ਹੋਇਆ ਹੋਇਆ ਤੇ ਅੰਦਰ ਨੂੰ ਪਿੰਡ ਦੇ ਅੰਦਰ ਦੀ ਜ਼ਮੀਨ ਨੂੰ ਸਾਰੀ ਨੂੰ ਖੋਰਦਾ ਪਿਆ ਇਹ।
ਕਹਿਣ ਦਾ ਮਤਲਬ ਹੈ ਕਿ ਜਿਹੜਾ ਬਹਾਵ ਪਿੰਡ ਵੱਲ ਹੋ ਗਿਆ ਵਾ।
ਪਿੰਡ ਵੱਲ ਹੋ ਗਿਆ ਜੀ, ਪਿੰਡ ਵੱਲ। ਇਹ ਜਿਹੜਾ ਹੋਣਾ ਤੇ ਸਿੱਧਾ ਹੋਣਾ ਚਾਹੀਦਾ। ਦੇਖੋ, ਉਧਰੋਂ ਵੱਜ ਕੇ ਠੋਕਰੋਂ ਪਰੇ ਨੂੰ ਪਾਣੀ ਜਾ ਰਿਹਾ, ਇਹ ਸਾਰਾ ਪਿੰਡ ਦੀ ਜ਼ਮੀਨ ਖੋਰਦਾ ਪਿਆ ਹੁਣ।
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਸੀ ਪਹਿਲਾਂ ਹੀ। ਇਹ ਹੁਣ ਸਾਡੇ ਕੋਲ ਆ ਰਹੇ ਆ, ਇਹਨਾਂ ਨੂੰ ਪਹਿਲੇ ਸਾਰੀਆਂ ਸਹੂਲਤਾਂ ਕਰਨੀਆਂ ਚਾਹੀਦੀਆਂ ਸੀ।
ਬਰਸਾਤ ਹੋਈ ਹੈ ਜੀ ਥੋੜੀ ਦੇਰ ਪਹਿਲਾਂ ਬਰਸਾਤ।
ਬਰਸਾਤ ਤਾਂ ਬਹੁਤ ਹੋਈ ਹੈ ਜੀ।
ਅਸੀਂ ਤਾਂ ਇਹ ਕਹਿੰਦੇ ਹਾਂ, ਪਰਮਾਤਮਾ ਕਰੇ ਇਹ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਹੋਵੇ। ਤੁਸੀਂ ਇਹ ਦੇਖੋ, ਇਹ ਲੋਕ ਆਪਣੇ ਕਾਰੋਬਾਰ ਛੱਡ ਕੇ, ਤੁਸੀਂ ਦੇਖੋ ਇਹ ਸਾਰੀ ਯੂਥ ਖੜੀ ਹੈ।
ਇਹ ਨੇਤਾ ਸਾਹਿਬ, ਰੇਤਾ ਚੱਕੇ ਸਾਹਿਬ ਲੀਡਰਾਂ ਨੇ, ਠੀਕ ਆ, ਪੈਸੇ ਉਹਨਾਂ ਨੇ ਵੱਟੇ ਆ।
ਕਿਹੜੇ ਲੀਡਰ ਹੈ?
ਜਿਹੜੇ ਇੱਥੇ ਮੌਜੂਦ ਆ, ਠੀਕ ਆ, ਉਹਨਾਂ ਨੇ ਚੱਕਿਆ। ਉਹ ਇਸ ਵੇਲੇ ਆਪਣੀ ਚੈਨੀ ਸੁਣ ਰਹੇ ਆ, ਠੀਕ ਆ, ਜਨਤਾ ਇੱਥੇ ਪਰੇਸ਼ਾਨ ਹੋ ਰਹੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Live Tv 24। ਤਸਵੀਰਾਂ ਤੁਸੀਂ ਦੇਖ ਰਹੇ ਹੋ ludhiana saasrali ਪਿੰਡ ਹੈ, ਜਿੱਥੇ ਕਿ ਨੌਜਵਾਨਾਂ ਵੱਲੋਂ ਇਹ ਬੰਨ ਪੱਕਾ ਕੀਤਾ ਜਾ ਰਿਹਾ ਵਾ, ਕਿਉਂਕਿ ਦਿਖਾਉਣਾ ਚਾਹਾਂਗੇ ਕਿ 1.5 ਤੋਂ 2 ਫੁੱਟ ਦਾ ਗੈਪ ਰਹਿ ਚੁੱਕਿਆ ਇੱਥੇ। ਜਾਲਾਂ ਦੇ ਨਾਲ ਬੰਨ ਬਣਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਪੂਰੀ ਜੱਦੋ-ਜਹਿਦ ਕਰਦੇ ਹੋਏ, ਕਿਉਂਕਿ ਥੋੜੀ ਦੇਰ ਪਹਿਲਾਂ ਬਰਸਾਤ ਵੀ ਹੋ ਕੇ ਹਟੀ ਹੈ, ਪਾਣੀ ਥੋੜਾ ਜਿਹਾ ਘੱਟ ਸੀ, ਥੋੜਾ ਜਿਹਾ ਪੱਧਰ ਉਹਦਾ ਵੱਧ ਗਿਆ ਵਾ। ਸਸਰਾਲੀ ਪਿੰਡ ਆ ਲੁਧਿਆਣੇ ਦਾ, ਸਤਲੁਜ ਨਦੀ ਜਿਹੜੀ ਉਫਾਨ ਤੇ ਹੈ। ਇਹ ਪਿੰਡ ਵਾਸੀ ਜਿਹੜੇ ਆਸ-ਪਾਸ ਦੇ ਲੋਕ ਨੇ, ਇਹ ਸੇਵਾ ਨਿਭਾ ਰਹੇ ਨੇ, ਜਾਲ ਬੰਨ ਰਹੇ ਨੇ, ਸੀਮੈਂਟ ਦੀਆਂ ਬੋਰੀਆਂ ਪਾ ਰਹੇ ਨੇ। ਦਿਖਾਉਣਾ ਚਾਹਾਂਗੇ ਕਿ ਪਾਣੀ ਦਾ ਜਿਹੜਾ ਲੈਵਲ ਆ 1.5 ਤੋਂ 2 ਫੁੱਟ ਬਸ ਇੰਨਾ ਕੁ ਰਹਿ ਗਿਆ ਕਿ ਨਾਲ ਨਾਲ ਜ਼ਮੀਨ ਵੀ ਖੁਰਦੀ ਜਾ ਰਹੀ ਹੈ, ਪਾਣੀ ਆਪਣੇ ਜ਼ਮੀਨ ਨੂੰ ਅੰਦਰ ਅੰਦਰ ਲਈ ਜਾ ਰਿਹਾ ਵਾ। ਤਸਵੀਰਾਂ ਦੇਖ ਸਕਦੇ ਹੋ, ਨੌਜਵਾਨ ਬੰਨ ਨੂੰ ਪੱਕਾ ਕਰ ਰਹੇ ਨੇ। ਇਹ ਤਸਵੀਰਾਂ ਨੇ, ਤੁਸੀਂ ਦੇਖ ਸਕਦੇ ਹੋ, ਆਹ ਨੌਜਵਾਨ ਦਰਿਆ ਦੇ ਵਿੱਚ ਵੜੇ ਹੋਏ ਨੇ, ਇਹ ਆਪਣੀ ਸੇਵਾ ਨਿਭਾ ਰਹੇ ਨੇ ਤਾਂ ਜੋ ਪੂਰੇ ਦਾ ਇਲਾਕਾ ਜਿਹੜਾ ਸੁਰੱਖਿਅਤ ਰਹਿ ਸਕੇ, ਕਿਉਂਕਿ ਬੜੇ ਨਾਜ਼ੁਕ ਹਾਲਾਤ ਬਣੇ ਹੋਏ ਨੇ। ਸਤਲੁਜ ਦਰਿਆ ਦੇ ਆਹ ਖੋਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਗਿਰਦੀਆਂ ਜਾ ਰਹੀਆਂ ਨੇ ਹੌਲੀ ਹੌਲੀ। ਅਸੀਂ ਗਰਾਊਂਡ ਜ਼ੀਰੋ ਤੇ ਇਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਿਲਕੁਲ ਜੀ, ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਜੱਦੋ-ਜਹਿਦ ਕਰ ਰਹੇ ਨੇ।
ਦਰਿਆ ਦੇ ਵਿੱਚ ਵੜੇ ਹੋਏ ਨੇ, ਪੂਰੀ ਮਿਹਨਤ ਕਰ ਰਹੇ ਨੇ, ਪੂਰੀ ਜਦੋਜਹਿਦ ਕਰ ਰਹੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਬੰਨ ਨੂੰ ਰੋਕਿਆ ਜਾ ਸਕੇ, ਕਿ ਇਹ ਬੰਨ ਟੁੱਟ ਨਾ ਸਕੇ। ਬਿਲਕੁਲ ਜੀ, ਜੋ ਇਸ ਸਮੇਂ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜਿਹੜਾ ਮਾਝਾ ਹੈਗਾ ਵਾ ਉਹ ਪਹਿਲਾਂ ਹੀ ਹੜ੍ਹਾਂ ਦੀ ਮਾਰ ਝੇਲ ਚੁੱਕਿਆ ਵਾ, ਲੇਕਿਨ ਆ ਮਾਲਵਾ ਦਾ ਜਿਹੜਾ ਇਲਾਕਾ ਲੁਧਿਆਣਾ, ਸਤਲੁਜ ਦਰਿਆ ਜਿਹੜਾ, ਇਹਦੇ ਨਾਲ ਕਈ ਪਿੰਡ ਲੱਗਦੇ ਨੇ, ਕਈ ਏਕੜ ਫਸਲ ਵੀ ਹੈ, ਮਾਲ ਡੰਗਰ ਵੀ ਨੇ, ਲੋਕਾਂ ਦੇ ਵਿੱਚ ਸਹਿਮ ਵੀ ਹੈ। ਲੇਕਿਨ ਸਾਡਾ ਮਕਸਦ ਕਿਸੇ ਨੂੰ ਡਰਾਉਣਾ ਨਹੀਂ ਹੈ। ਸਾਡਾ ਮਕਸਦ ਹੈ ਕਿ ਤਸਵੀਰਾਂ ਜੋ ਸੱਚਾਈ ਹੈ, ਜੋ ਅਸਲ ਰਿਪੋਰਟ ਆ, ਉਹੀ ਲੋਕਾਂ ਤੱਕ ਦਿਖਾ ਸਕੀਏ। ਨੌਜਵਾਨ ਮੌਜੂਦ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ ਆਪ? ਬੰਨ ਤੁਸੀਂ ਕਰ ਰਹੇ ਹੋ, ਪੱਕਾ ਕਰ ਰਹੇ ਹੋ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਸਰ ਅਸੀਂ ਸਾਰੀ ਸੰਗਤ ਨੂੰ ਵੀ ਯੋਗਦਾਨ ਪਾਓ, ਜਿੰਨਾ ਵੀ ਆਪਣੇ ਕੋਲ ਆਪਾਂ ਜਿੰਨੀ ਸੰਗਤ ਆ ਪਿੰਡਾਂ ਦੀ ਵੀ ਇਹਨੂੰ ਆਪਾਂ ਪੂਰਾ ਯੋਗਦਾਨ, ਆਪਣੇ ਪਿੰਡਾਂ ਦੇ ਵਿੱਚ ਪਾਣੀ ਨਾ ਆਵੇ, ਆਪਣਾ ਬਚਾਅ ਕਰੀਏ, ਆਪਣੇ ਬੱਚੇ ਘਰ ਨੂੰ ਡਿੱਗਣ ਨਾਲੋਂ ਆਪਾਂ ਇਹਨਾਂ ਦੀ ਸੇਵਾ ਕਰੀਏ।
ਕਿੰਨਾ ਕੁ ਲੱਗਦਾ ਵਾ, ਕਿੰਨੇ ਕੁ ਫੁੱਟ ਦਾ ਫਰਕ ਰਹਿ ਗਿਆ ਜ਼ਮੀਨ ਤੇ ਦਰਿਆ ਦੇ ਵਿੱਚ?
ਸਰ ਜ਼ਮੀਨ ਦੇ ਦਰਿਆ ਦੇ ਵਿੱਚ ਹੁਣ ਤਾਂ ਤੁਹਾਨੂੰ ਤੁਹਾਡੇ ਸਾਹਮਣੇ ਹੀ ਆ ਸਰ, ਪੂਰਾ ਦੇਖੋ ਪਾਣੀ ਪਾਣੀ ਹੋਇਆ ਪਿਆ ਵਾ। ਅਸੀਂ ਇੱਕ ਕੰਪਨੀ ਦੇ ਵਿੱਚੋਂ ਆਏ ਹਾਂ, ਗੰਗਾ ਐਕਰੂ ਲਿਮਟਿਡ, ਕੋਟ ਸੇਖੋਂ ਲੁਧਿਆਣਾ ਦੇ ਏਰੀਏ ਵਿੱਚ। ਸਾਡੇ ਮਾਲਕ ਨੇ ਸਾਡੇ ਡਾਕਟਰ ਰਵਿੰਦਰ ਵਰਮਾ, ਅਸੀਂ ਅੱਜ ਉਹਨਾਂ ਦੀ ਸੇਵਾ ਲਈ ਸਾਨੂੰ ਉਰੇ ਸੰਗਤ ਨੂੰ ਭੇਜਿਆ ਵਾ। ਸਾਡੀ ਸਾਰੇ 50-60 ਦੋ ਗੱਡੀਆਂ ਆਈਆਂ ਨੇ, ਸਾਡੇ 45 ਬੰਦੇ ਉਰੇ ਸੇਵਾ ਕਰਦੇ ਨੇ ਗੰਗਾ ਐਕਰੂ ਚੋਂ। ਸਾਰੇ ਮੁੰਡੇ ਦੇਖੋ ਜੋ ਲੱਗਿਆ ਹੋਇਆ ਮੁੰਡਾ ਸਾਡੀ ਕੰਪਨੀ ਵਿੱਚੋਂ ਆਇਆ। ਸਾਡੇ ਡਾਕਟਰ ਸਾਹਿਬ ਦੀ ਸੇਵਾ ਐਨੀ ਉਹ ਪੂਰੀ ਮਿੱਲ ਦੀ ਬੰਦਿਆਂ ਦੀ ਸੇਫਟੀ ਲਈ ਪੂਰੀ ਹਰ ਰੋਜ਼ ਗੱਡੀ ਤੇ 2-3 ਦਿਨ ਗੱਡੀਆਂ ਭੇਜ ਰਹੇ ਨੇ।
ਬਿਲਕੁਲ ਜੀ, ਤਸਵੀਰਾਂ ਦਿਖਾਉਣਾ ਚਾਹਾਂਗੇ ਕਿ ਮਿੱਟੀ ਹੌਲੀ ਹੌਲੀ ਖੁਰਦੀ ਜਾ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਕਿ ਆ ਜਿਹੜੀਆਂ ਡਲੇ ਨੇ, ਮਿੱਟੀ ਦੇ ਡਲੇ ਨੇ ਦਰਿਆ ਦੇ ਵਿੱਚ, ਇਹ ਡਿੱਗਦੇ ਜਾ ਰਹੇ ਨੇ ਤੇ ਇਹਦਾ ਪੱਧਰ ਹੌਲੀ ਹੌਲੀ ਵੱਧਦਾ ਜਾ ਰਿਹਾ ਵਾ। ਇਹ ਤਸਵੀਰਾਂ ਨੇ ਸਰਹਾਲੀ ਪਿੰਡ, ਮਾਫ ਕਰਨਾ, ਲੁਧਿਆਣਾ ਦਾ ਸਰਹਾਲੀ ਪਿੰਡ ਆ, ਉੱਥੇ ਤਸਵੀਰਾਂ ਨੇ। ਹੋਰ ਵੀ ਨੌਜਵਾਨ ਮੌਜੂਦ ਨੇ, ਗੱਲਬਾਤ ਕਰਵਾਵਾਂਗੇ ਉਹਨਾਂ ਨਾਲ।
ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਖੁਸ਼ੀਆਂ ਦੇ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਪ੍ਰਸ਼ਾਸਨ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਸੀਂ ਆਪ ਨਹੀਂ ਆਣਾ ਇੱਥੇ, ਸਮਾਨ ਤਾਂ ਭੇਜੋ। ਦੇਖੋ ਦਰਿਆ ਦੇ ਵਿੱਚ ਕਿੱਦਾਂ ਬਣੇ, ਲੀਰਾਂ ਬੰਨ੍ਹ ਕੇ ਲੱਗੇ ਹੋਏ ਆ। ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਹੋ, ਉਹਨਾਂ ਨੂੰ ਫੜਿਆ ਹੋਇਆ। ਜੇ ਜ਼ਿਆਦਾ ਨਹੀਂ ਤਾਂ ਬੈਲਟਾਂ ਤੱਕ ਹੀ ਭੇਜ ਦਿਓ, ਆਪ ਨਹੀਂ ਆ ਸਕਦੇ ਤੁਸੀਂ। ਸੇਫਟੀ ਹੈ ਨਹੀਂ ਗੀ ਇੱਥੇ, ਪਾਣੀ ਦਾ ਬਹਾਵ ਇੰਨਾ ਤੇਜ਼ ਆ। ਉਹ ਦੇਖੋ ਲੀਰਾਂ ਬੰਨ੍ਹ ਕੇ ਕਿੱਦਾਂ ਲੱਗੇ ਹੋਏ ਆ, ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ।
ਹਾਂਜੀ, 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 ਕੀ ਕਹਿਣਾ ਚਾਹੁੰਦੇ ਹੋ?
ਦੇਖੋ ਭਾਜੀ, ਮੈਂ ਤਾਂ ਇੱਕ ਗੱਲ ਜਾਣਦਾ, ਕਹਿੰਦੇ ਇੱਥੋਂ ਦਰਿਆ ਲਗਭਗ 2 ਕਿਲੋਮੀਟਰ ਦੂਰ ਹੈ।
ਹਾਂਜੀ।
ਹੁਣ ਤੁਸੀਂ ਦੇਖੋ, ਆਹ ਕਿਨਾਰੀਆਂ ਤੇ ਪਾਣੀ ਚੱਲਦਾ ਪਿਆ, ਉਹ ਵਿੱਚ ਜਿਹੜਾ ਜਿੱਥੇ ਪਾਣੀ ਚੱਲਣਾ ਚਾਹੀਦਾ ਉਹ ਬਿਲਕੁਲ ਖਾਲੀ ਚੱਲਦਾ ਪਿਆ, ਉਹ ਬਿਲਕੁਲ ਖਾਲੀ ਪਿਆ ਹੋਇਆ।
ਜਿਹੜੀ ਵਿੱਚ ਉਹ ਦਿਖਦਾ ਵਾ।
ਹੁਣ ਤੁਸੀਂ ਦੱਸੋ ਜੇ ਇਹੀ ਤਾਂ ਗੱਲ ਆ ਭਾਜੀ, ਇਹ ਹੁਣ ਸਾਰਾ ਕੁਝ ਰਲਿਆ ਮਿਲਿਆ ਹੁੰਦਾ।
ਤੇ ਪ੍ਰਸ਼ਾਸਨ ਪਹਿਲਾਂ ਸੁੱਤਾ ਪਿਆ ਸੀ, ਉਹਨੂੰ ਨਜ਼ਰ ਨਹੀਂ ਆਇਆ?
ਜੇ ਰੇਤਾ ਉੱਥੋਂ ਚੱਕਿਆ ਜਾਂਦਾ ਵਿੱਚੋਂ ਜਿੱਥੋਂ ਰੇਤੇ ਦੀ ਜਗ੍ਹਾ, ਤੇ ਦਰਿਆ ਦੀ ਸਾਰੀ ਜਗ੍ਹਾ ਖਾਲੀ ਹੋਣੀ ਸੀ। ਹੁਣ ਇਹ ਕੰਮ ਉਲਟਾ ਹੋ ਰਿਹਾ, ਦਰਿਆ ਗੱਭੋ ਉੱਚਾ ਹੋ ਗਿਆ, ਇਹਦੀਆਂ ਦੋਨੋਂ ਸਾਈਡਾਂ ਡਾਊਨ ਹੈ। ਹੁਣ ਉੱਥੋਂ ਕਹਿੰਦੇ ਜਿੱਥੋਂ ਉਹ ਆਪਣਾ ਬੰਨ ਜਿਹੜਾ ਟੁੱਟ ਗਿਆ ਜਾਂ ਖੁਰ ਗਿਆ, ਉੱਥੋਂ ਕਹਿੰਦੇ 30-30 ਫੁੱਟ ਰੇਤਾ ਚੁੱਕਿਆ ਹੋਇਆ।
ਅੱਛਾ ਜੀ।
ਹੁਣ ਜਿਹੜੇ ਪਾਸੇ ਨੂੰ ਇੱਕ ਵਾਰ ਪਾਣੀ ਚੱਲ ਪਿਆ, ਉਹਨੇ ਉਸੇ ਪਾਸੇ ਜਾਣਾ। ਤੇ ਇਹਦੇ ਹਿਸਾਬ ਨਾਲ ਜੇ ਰੇਤਾ ਗੱਭੋ ਚੱਕਿਆ ਹੁੰਦਾ ਨਾ, ਤੇ ਇਹ ਇੰਨੀ ਜ਼ਮੀਨ ਨਹੀਂ ਖਰਾਬ ਹੋਣੀ। ਉੱਥੋਂ ਘੱਟੋ ਘੱਟ ਕਿਸਾਨਾਂ ਦੀ ਲਗਭਗ 10 ਤੋਂ 12 ਕਿੱਲੇ ਜ਼ਮੀਨ ਦਰਿਆ ਨਵੀਂ ਜਗ੍ਹਾ 'ਚ ਹੋ ਗਿਆ। ਹੁਣ ਜਿਹੜਾ ਤੁਹਾਨੂੰ ਪਾਣੀ ਨਜ਼ਰ ਆਉਂਦਾ ਪਿਆ, ਇਹ ਜਾਣਾ ਉੱਧਰ ਨੂੰ ਚਾਹੀਦਾ ਸੀ, ਇਹਦਾ ਬਹਾਵ ਇੱਧਰ ਨੂੰ ਹੋਇਆ ਹੋਇਆ ਤੇ ਅੰਦਰ ਨੂੰ ਪਿੰਡ ਦੇ ਅੰਦਰ ਦੀ ਜ਼ਮੀਨ ਨੂੰ ਸਾਰੀ ਨੂੰ ਖੋਰਦਾ ਪਿਆ ਇਹ।
ਤੇ ਕਹਿਣ ਦਾ ਮਤਲਬ ਹੈ ਕਿ ਜਿਹੜਾ ਬਹਾਵ ਪਿੰਡ ਵੱਲ ਹੋ ਗਿਆ ਵਾ।
ਪਿੰਡ ਵੱਲ ਹੋ ਗਿਆ ਜੀ, ਪਿੰਡ ਵੱਲ। ਇਹ ਜਿਹੜਾ ਹੋਣਾ ਤੇ ਸਿੱਧਾ ਹੋਣਾ ਚਾਹੀਦਾ। ਦੇਖੋ, ਉਧਰੋਂ ਵੱਜ ਕੇ ਠੋਕਰੋਂ ਪਰੇ ਨੂੰ ਪਾਣੀ ਜਾ ਰਿਹਾ, ਇਹ ਸਾਰਾ ਪਿੰਡ ਦੀ ਜ਼ਮੀਨ ਖੋਰਦਾ ਪਿਆ ਹੁਣ।
ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਹਾਂਜੀ, ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਇਹ ਪਹਿਲਾਂ ਜੀ ਉਧਰ ਨੂੰ ਪਾਣੀ ਜਾਂਦਾ ਸੀ, ਪਿਛਲੇ ਸਾਲ ਇੱਧਰੋਂ ਰੇਤਾ ਚੱਕਿਆ ਆਇਆ ਸਾਰਾ ਟਿੱਪਰ ਵਾਲਿਆਂ ਨੇ।
ਕਿਹਨਾਂ ਨੇ ਰੇਤਾ ਚੱਕਿਆ? ਅੱਛਾ।
ਉਹ ਹੁਣ ਢਾਹ ਇੱਧਰ ਨੂੰ ਲੱਗੀ ਆ ਪਾਣੀ, ਉਹ ਜਿਵੇਂ ਪਾਸੇ ਨੂੰ ਆਉਣਾ ਪਾਣੀ ਇਹਨਾਂ ਦਾ, ਉਹ ਇੱਧਰ ਨੂੰ ਇੱਥੋਂ ਨਹਿਰ ਬਣਾ ਲਈ ਇਹਨਾਂ, ਇੱਥੇ ਤਾਂ ਪਾਣੀ ਕਦੇ ਇੱਧਰ ਇੰਨਾ ਆਇਆ ਹੀ ਨਹੀਂ, ਐਤਕੀ ਪਾਣੀ ਆਇਆ ਜਿਹੜੇ ਰੇਤਾ
ਲੇਕਿਨ ਜਿਹੜਾ ਲੱਗਦਾ ਕਿ ਰੇਤ ਮਾਫੀਆ ਨੇ, ਉਹਨਾਂ ਨੇ ਇਹ ਜਿਹੜਾ ਹਾਲਾਤ ਬਣੇ ਉਹਨਾਂ ਕਰਕੇ ਬਣੇ ਨੇ।
ਉਹਨਾਂ ਕਰਕੇ ਬਣਿਆ।
ਤੇ ਕੀ ਕੀ ਲੱਗਦਾ ਵਾ ਤੁਹਾਨੂੰ ਹੁਣ?
ਭਾਜੀ, ਜਦੋਂ ਵਿਰੋਧ ਕਰਦੇ ਸੀਗੇ ਤਾਂ ਉਹਨਾਂ ਦੀ ਕੁੱਟਮਾਰ ਵੀ ਹੋਈ ਹੈ ਇੱਥੇ। ਜਿਹੜਾ ਵਿਰੋਧ ਕਰਦੇ ਸੀ ਉਹਨਾਂ ਤੇ ਪਰਚੇ ਵੀ ਦਰਜ ਹੋਏ ਆ। ਜਿਹੜੇ ਰੋਕਦੇ ਸੀ, ਪਿੰਡ ਵਾਲੇ ਤਾਂ ਆਪ ਪਰੇਸ਼ਾਨ ਸੀਗੇ। ਹੁਣ ਉਹ ਕਹਿੰਦੇ ਜਦੋਂ ਅਸੀਂ ਰੋਕਦੇ ਸੀ, ਦੇਖੋ ਕੁੜੀ ਵੀ ਉਹਦੀ ਬਾਂਹ ਵੀ ਤੋੜੀ ਆ ਜੋ ਕੋਈ।
ਉਹ ਜਿਹੜੀ ਕੁੜੀ ਸੀ ਨਾ, ਜਿਹੜੀ ਕੁੜੀ ਵਕੀਲਣੀ ਸੀ ਨਾ, ਉਹਨਾਂ ਫਿਰ ਬੰਦ ਕਰਾਈ। ਉਹਨਾਂ ਕਿਹਾ ਵੀ ਜੇ ਤੁਸੀਂ ਰੇਤਾ ਚੱਕਣਾ ਗੱਭੇ ਤੇ ਚੱਕੋ, ਵੀ ਛੱਡਣ।
ਦੇਖੋ, ਰੇਤੇ ਦਾ 2-2.5 ਕਿਲੋਮੀਟਰ ਦਰਿਆ, ਤੁਸੀਂ ਗੱਭੋ ਭਾਵੇਂ 100 ਫੁੱਟ ਭਰ ਲਓ, 200 ਫੁੱਟ ਕਰ ਦਿਓ, ਜਦੋਂ ਇੱਕ ਵਾਰ ਪਾਣੀ ਭਰ ਕੇ ਚੱਲਿਆ ਰੇਤਾ ਆਪਣੇ ਆਪ ਪੂਰਾ ਹੋ ਜਾਏਗਾ।
ਉਹ ਕੁੜੀ ਨੂੰ ਵਿਚਾਰੀ ਨੂੰ ਉਹਦੀ ਬਾਂਹ ਤੋੜ ਤੀ ਉੱਥੇ।
ਦੇਖੋ ਨਾ, ਹੁਣ ਪ੍ਰਸ਼ਾਸਨ ਨੂੰ ਚਾਹੀਦਾ ਇੱਕ ਪਾਸੇ ਤੁਸੀਂ ਪੁਲਾਂ ਵਾਸਤੇ ਮਿੱਟੀ ਜਿਹੜੀ ਲਿਆਉਂਦੇ ਹੋ, ਜਿਹੜੇ ਚੰਗੇ ਬੜੇ ਕੁਦਰਤੀ ਬਹਾਰ ਕੁਦਰਤ ਨੇ ਦਿੱਤੇ ਹੋਏ, ਆਪਾਂ ਉਹਨਾਂ ਨੂੰ ਖੋਦੀ ਜਾਂਦੇ ਹਾਂ, ਤੇ ਜਿਹੜਾ ਕੁਦਰਤ ਸਾਨੂੰ ਆਪਣੇ ਆਪ ਰੇਤਾ ਦੇ ਰਹੀ ਹੈ ਉਹ ਅਸੀਂ ਚੱਕਦੇ ਨਹੀਂ ਪਏ।
ਬਿਲਕੁਲ ਜੀ, ਕਿਤੇ ਨਾ ਕਿਤੇ ਜਿਹੜੇ ਇਲਾਕਾ ਵਾਸੀ ਨੇ, ਜਿਹੜੇ ਆਸ-ਪਾਸ ਦੇ ਲੋਕ ਨੇ, ਸਾਫ਼ ਉਹਨਾਂ ਦਾ ਇਲਜ਼ਾਮ ਹੈ ਕਿ ਇਹ ਜੋ ਵੀ ਦੇਣ ਹੈ ਰੇਤ ਮਾਫੀਆ ਉਹ ਨਜਾਇਜ਼ ਤੌਰ ਤੇ ਇੱਥੇ ਮਾਈਨਿੰਗ ਕਰਦੇ, ਜਿਨ੍ਹਾਂ ਕਰਕੇ ਇਹ ਸਥਿਤੀ ਬਣੀ ਹੋਈ ਹੈ।
ਦੋਹਰਾ ਨੁਕਸਾਨ ਹੋ ਰਿਹਾ ਜੀ ਇਹ ਦੋਹਰਾ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਨੇਤਾ ਸਾਹਿਬ, ਰੇਤਾ ਚੱਕੇ ਸਾਹਿਬ ਲੀਡਰਾਂ ਨੇ, ਠੀਕ ਆ, ਪੈਸੇ ਉਹਨਾਂ ਨੇ ਵੱਟੇ ਆ ਜਿਹੜੇ ਇੱਥੇ ਮੌਜੂਦ ਆ, ਠੀਕ ਆ, ਉਹਨਾਂ ਨੇ ਚੱਕਿਆ।
ਕਿਹੜੇ ਲੀਡਰ ਹੈ?
ਉਹ ਇਸ ਵੇਲੇ ਆਪਣੀ ਚੈਨੀ ਸੁਣ ਰਹੇ ਆ, ਠੀਕ ਆ, ਜਨਤਾ ਇੱਥੇ ਪਰੇਸ਼ਾਨ ਹੋ ਰਹੀ ਆ, ਠੀਕ ਆ। ਜਿਨ੍ਹਾਂ ਨੂੰ ਅਸੀਂ ਆਪਣੇ ਖਿਲਾਫ ਕਹਿੰਦੇ ਸੀ, ਸਰਕਾਰਾਂ ਕਹਿੰਦੇ ਸੀ, ਉਹ ਅੱਜ ਸਾਡੇ ਨਾਲ ਖੜੇ ਆ। ਜਿਹਨੂੰ ਉਹਨੇ ਫੁੱਟ ਪਵਾਈ ਸਰਕਾਰ ਨੇ, ਉਹਨਾਂ ਨੇ ਅੱਜ ਸਾਡਾ ਸਾਥ ਦਿੱਤਾ ਹੈ, ਸਾਡੇ ਲੋਕਾਂ ਨੂੰ ਬਚਾਇਆ। ਜੇ ਪਾਕਿਸਤਾਨ ਨਾ ਪਾਣੀ ਖਲਾਉਂਦਾ ਤਾਂ ਪੰਜਾਬ ਪੂਰਾ ਡੁੱਬ ਗਿਆ ਸੀ ਸਮਝ ਲਓ।
ਤੇ ਆਸ-ਪਾਸ ਦੇ ਪਿੰਡਾਂ ਨੂੰ ਕੀ ਅਪੀਲ ਰਹੂਗੀ ਜਿਹੜੇ ਨੇੜੇ ਤੇੜੇ ਦੇ ਪਿੰਡ ਨੇ? ਕਿਉਂਕਿ
ਮੈਂ ਤਾਂ ਅਪੀਲ ਇਹ ਕਹਿੰਦਾ ਆਪ ਦੀ ਸਰਕਾਰ ਆਪ ਚੁਣੋ, ਠੀਕ ਆ, ਤੇ ਆਪਣਾ ਰਾਜ ਕਰੋ, ਠੀਕ ਆ। ਜੇ ਤੁਸੀਂ ਜੁੱਤੀਆਂ ਖਾਣੀ ਹੈ ਤਾਂ ਖਾਈ ਲਓ, ਠੀਕ ਆ। ਕਰੇ ਪੱਗ ਸਿਰ ਇੱਕ ਆ, ਪੱਗਾਂ ਦੋ ਆ, ਠੀਕ ਆ। ਕਦੇ ਪੀਲੀ ਆ ਜਾਂਦੀ ਆ, ਕਦੇ ਹਰੀ ਆ ਜਾਂਦੀ ਆ, ਕਦੇ ਚਿੱਟੀ ਆ ਜਾਂਦੀ ਆ, ਤਾਂ ਛਿੱਤਰ ਖਾਈ ਲਓ, ਫਿਰ ਉੱਥੇ ਕੀ ਆ।
ਠੀਕ ਆ। ਜਿਹੜਾ ਤੁਸੀਂ ਆਪਦਾ ਰਾਜ ਕਾਇਮ ਕਰੂਗੇ ਤਾਂ ਇਕਜੁੱਟ ਹੋ ਜਾਓ, ਠੀਕ ਆ, ਆਪ ਦਾ ਖਾਲਸਾ ਰਾਜ ਕਾਇਮ ਕਰੋ ਤੇ ਵਧੀਆ ਰਹੋਗੇ।
ਬਿਲਕੁਲ ਜੀ, ਸਰਕਾਰਾਂ ਦੇ ਖਿਲਾਫ ਨਾਰਾਜ਼ਗੀ ਸਾਫ਼ ਦੇਖਣ ਨੂੰ ਮਿਲਦੀ ਆ। ਨੌਜਵਾਨ ਇੱਥੇ ਕਰ ਰਹੇ ਨੇ, ਸੇਵਾ ਕਰ ਰਹੇ ਨੇ। ਹਾਂਜੀ, ਕੀ ਕਹਿਣਾ ਚਾਹੋਗੇ ਵੀਰ ਜੀ, ਤੁਸੀਂ ਸੇਵਾ ਕਰ ਰਹੇ ਹੋ?
ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਸੀ ਪਹਿਲਾਂ ਹੀ, ਇਹ ਹੁਣ ਸਾਡੇ ਕੋਲ ਆ ਰਹੇ ਆ, ਇਹਨਾਂ ਨੂੰ ਪਹਿਲੇ ਸਾਰੀਆਂ ਸਹੂਲਤਾਂ ਕਰਨੀਆਂ ਚਾਹੀਦੀਆਂ ਸੀ।
ਤੇ ਕੀ ਲੱਗਦਾ ਕਿੰਨੇ ਕੁ ਫੁੱਟ ਪਾਣੀ ਵੱਧ ਚੁੱਕਿਆ ਜੀ ਹੁਣ?
ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ।
ਬਰਸਾਤ ਹੋਈ ਹੈ ਜੀ ਥੋੜੀ ਦੇਰ ਪਹਿਲਾਂ ਬਰਸਾਤ।
ਬਰਸਾਤ ਤਾਂ ਬਹੁਤ ਹੋਈ ਹੈ ਜੀ, ਲੋਕਾਂ ਨੇ ਬਹੁਤ ਇੱਥੇ ਜ਼ੋਰ ਦਿਖਾਇਆ ਜੀ ਸਾਰਿਆਂ ਨੇ, ਉੱਥੇ ਸਾਰਿਆਂ ਨੇ ਟਰਾਲੀਆਂ ਟਰੂਲੀਆਂ ਭਰੀਆਂ, ਹੁਣ ਸਾਰੇ ਇੱਥੇ ਲੱਗੇ ਹੋਏ ਆ ਜੀ। ਅਸੀਂ ਤਾਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਆ ਕੇ ਇੱਥੇ ਸੇਵਾ ਕਰਨ, ਫੋਟੋਆਂ ਵਾਲੇ ਬੰਦੇ ਨਾ ਆਉਣ ਇੱਥੇ, ਸੇਵਾ ਵਾਲੇ ਬੰਦੇ ਆਉਣ ਬਸ।
ਸਰਕਾਰਾਂ ਇੱਥੇ ਕੋਈ ਨਹੀਂ ਆਈ ਹੈਗੀ, ਇੱਥੇ ਜਿੰਨੇ ਵੀ ਹੈਗੇ ਆ ਪੰਜਾਬ ਦੇ ਲਾਗੇ ਛਾਗੇ ਦੇ ਸੇਵਾਦਾਰ ਆ, ਠੀਕ ਆ। ਜੇ ਇਹਨੂੰ ਸਾਂਭਿਆ ਗਿਆ ਸਰ ਆਪਣੇ ਪਿੰਡਾਂ ਲੋਕਾਂ ਨੇ, ਠੀਕ ਆ। ਕੋਈ ਸੁਰੱਖਿਆ, ਕੋਈ ਕਰਮਚਾਰੀ ਨਹੀਂ ਆਇਆ, ਜਿਹੜੇ ਆਏ ਸੀ ਉਹ ਭੱਜ ਗਏ।
ਸਰਕਾਰਾਂ ਦਾ ਕਾਫੀ ਰੋਸ ਦੇਖਿਆ ਜਾ ਰਿਹਾ ਲੋਕਾਂ ਦੇ ਵਿੱਚ ਤੇ ਨੌਜਵਾਨਾਂ ਨੇ ਅਪੀਲ ਕੀਤੀ ਹੈ ਕਿ ਇੱਥੇ ਫੋਟੋਆਂ ਖਿਚਾਉਣ ਤੱਕ ਨਾ ਸੀਮਿਤ ਰਹੋ, ਕੋਈ ਪਿਕਨਿਕ ਸਪੋਟ ਨਹੀਂ ਹੈਗਾ ਇਹ, ਇੱਥੇ ਆਉਣਾ ਤੇ ਆ ਕੇ ਮਿਹਨਤ ਕਰਵਾਉਣਾ। ਤੁਸੀਂ ਗਰਾਊਂਡ ਜ਼ੀਰੋ ਦੀ ਰਿਪੋਰਟ ਦੇਖ ਰਹੇ ਹੋ, ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਸਤਲੁਜ ਦਰਿਆ ਦਾ ਕੀ ਹਾਲਾਤ ਬਣੇ ਹੋਏ ਨੇ। ਸਾਡਾ ਮਕਸਦ ਕੋਈ ਅਫਵਾਹ ਫੈਲਾਣੀ ਨਹੀਂ ਹੈ, ਸਾਡਾ ਮਕਸਦ ਹੈ ਕਿ ਲੋਕਾਂ ਤੱਕ ਸਹੀ ਜਾਣਕਾਰੀ ਤੇ ਸਟੀਕ ਜਾਣਕਾਰੀ ਆਏ। ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਇਹ ਸਿੱਧੀਆਂ ਤਸਵੀਰਾਂ ਨੇ। ਮੌਕੇ ਤੇ ਜਿਹੜੇ ਸੇਵਾਦਾਰ ਨੇ, ਜਿਹੜੇ ਮੌਕੇ ਤੇ ਮੌਜੂਦ ਲੋਕ ਨੇ, ਉਹਨਾਂ ਨਾਲ ਗੱਲਬਾਤ ਕੀਤੀ, ਦੱਸਿਆ ਉਹਨਾਂ ਨੇ ਪੂਰੀ ਸਥਿਤੀ ਬਾਰੇ ਜਾਣੂ ਕਰਵਾਇਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਸਰ, ਲੁਧਿਆਣੇ ਤੋਂ ਆਏ ਹੋ, ਕੀ ਕਹਿਣਾ ਚਾਹੋਗੇ?
ਸਰ, ਇਹ ਲੋਕਾਂ ਦੀ ਹਿੰਮਤ ਹੈ। ਤੁਸੀਂ ਦੇਖੋ ਜਿੱਡੀ ਵੱਡੀ ਇੱਥੇ ਮੁਸੀਬਤ ਆਈ ਹੈ ਪੰਜਾਬ 'ਤੇ, ਇਹ ਵਾਕਈ ਨੌਜਵਾਨਾਂ ਦਾ ਜੋਸ਼ ਹੈ, ਇਹਨਾਂ ਦੀ ਹਿੰਮਤ ਹੈ। ਸਰਕਾਰਾਂ ਤਾਂ ਫੇਲ ਨੇ ਇੱਥੇ ਟੋਟਲੀ। ਇਹ ਤੇ ਪਿੰਡਾਂ ਵਾਲੇ ਪੰਜਾਬ ਦੇ ਲੋਕ ਨੇ ਜਿਨ੍ਹਾਂ ਨੂੰ ਪਿਆਰ ਹੈ, ਉਹ ਆਏ ਨੇ।
ਤੇ ਡੀਸੀ ਸਾਹਿਬ ਵੀ ਸਰ ਇੱਥੇ ਦਿਖ ਰਹੇ ਸੀਗੇ 2-3 ਦਿਨਾਂ ਤੋਂ, ਵੀਡੀਓ ਵੀ ਪਾ ਰਹੇ ਸੀਗੇ, ਅਪਲੋਡ ਹੋ ਰਹੀ ਸੀ। ਕੀ ਲੱਗਦਾ ਪ੍ਰਸ਼ਾਸਨ ਵੀ ਤਾਂ ਲੱਗਿਆ ਹੋਇਆ ਸੀ?
ਸਰ, ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਅਸੀਂ ਤਾਂ ਹਰ ਇੱਕੋ ਬੰਦੇ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਹੜਾ ਇਹ ਮੁਹਿੰਮ ਦੇ ਵਿੱਚ ਜੁੜਿਆ। ਅਸੀਂ ਤਾਂ ਇਹ ਕਹਿੰਦੇ ਹਾਂ ਪਰਮਾਤਮਾ ਕਰੇ ਇਹ ਜਲਦੀ ਤੋਂ ਜਲਦੀ ਇਸ ਚੀਜ਼ ਦਾ ਹੱਲ ਹੋਵੇ। ਤੁਸੀਂ ਇਹ ਦੇਖੋ, ਇਹ ਲੋਕ ਆਪਣੇ ਕਾਰੋਬਾਰ ਛੱਡ ਕੇ, ਤੁਸੀਂ ਦੇਖੋ ਇਹ ਸਾਰੀ ਯੂਥ ਖੜੀ ਹੈ, ਇਹ ਸਾਰੇ ਇਹ ਵੀ ਕਿਸੇ ਘਰਾਂ ਦੇ ਪੁੱਤ ਨੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ। ਆਹ ਕੰਡਾ ਹੈ ਤੇ ਇੱਥੇ ਸੇਵਾ ਕਰ ਰਹੇ ਨੇ। ਇਸ ਤੋਂ ਵੱਡੀ ਸੇਵਾ ਤਾਂ ਕੋਈ ਹੋ ਨਹੀਂ ਸਕਦੀ। ਸਭ ਤੋਂ ਵੱਡਾ ਸਲਾਮ ਹੈ ਆਹ ਲੋਕਾਂ ਨੂੰ ਹੈ ਜੀ, ਇਹੀ ਲੋਕਾਂ ਦੇ ਕਾਰਨ ਪੰਜਾਬ ਬਚਿਆ ਹੋਇਆ।
ਬਿਲਕੁਲ ਜੀ, ਆਹ ਨੌਜਵਾਨ ਖੜੇ ਨੇ, ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹਨਾਂ ਦੀ ਮਿਹਨਤ ਆ। ਜਿਹੜੇ ਆਸ-ਪਾਸ ਦੇ ਪਿੰਡ ਵਾਲੇ ਸੁੱਖ ਦੀ ਜਿਹੜੇ ਆਰਾਮ ਦੀ ਨੀਂਦ ਸੋ ਰਹੇ ਨੇ, ਬੇਫਿਕਰੇ ਹੋ ਕੇ ਆਪਣਾ ਘਰੇ ਰਹਿ ਰਹੇ ਨੇ, ਮਾਲ ਡੰਗਰ ਉਹ ਆਪਣਾ ਸੰਭਾਲਦੇ ਨੇ। ਤੇ ਤਸਵੀਰਾਂ ਤੁਸੀਂ ਦੇਖ ਰਹੇ ਹੋ, 1 ਤੋਂ 1.5 ਫੁੱਟ ਦਾ ਪਾਣੀ ਬਚਿਆ ਵਾ। ਅਸੀਂ ਬਿਲਕੁਲ ਕੰਢੇ ਤੇ ਖੜੇ ਹਾਂ, ਸਸਰਾਲੀ ਪਿੰਡ ਆ ਲੁਧਿਆਣੇ ਦਾ, ਜਿੱਥੋਂ ਦੀਆਂ ਤਸਵੀਰਾਂ, ਅਫਵਾਹਾਂ ਵੀ ਕਾਫੀ ਫੈਲੀਆਂ ਸੀਗੀਆਂ ਕਿ ਬੰਨ ਟੁੱਟ ਗਿਆ। ਬੰਨ ਟੁੱਟਿਆ ਤਾਂ ਜ਼ਰੂਰ ਸੀਗਾ, ਲੇਕਿਨ ਕੰਟਰੋਲ ਦੇ ਵਿੱਚ ਸਥਿਤੀ। ਜਿਹੜੀ ਗੱਲਬਾਤ ਕੀਤੀ ਲੋਕਾਂ ਨਾਲ, ਅਸੀਂ ਗੱਲਬਾਤ ਕਰਵਾਈ। ਬਿਲਕੁਲ ਜੀ, ਤਸਵੀਰਾਂ ਤੁਸੀਂ ਦੇਖ ਰਹੇ ਹੋ ਸਸਰਾਲੀ ਪਿੰਡ ਲੁਧਿਆਣੇ ਦੀਆਂ। ਬਿਲਕੁਲ ਅਸੀਂ ਸਤਲੁਜ ਦਰਿਆ ਦੇ ਕੰਢੇ ਤੇ ਖੜੇ ਹਾਂ ਕਿ ਨੌਜਵਾਨ ਵੀ ਆਪਣੀ ਸੇਵਾ ਨਿਭਾ ਰਹੇ ਨੇ, ਬੰਨ ਨੂੰ ਪੱਕਾ ਕਰਨ ਦੀ ਪੁਰਜੋਰ ਬੜੀ ਜੱਦੋ-ਜਹਿਦ ਕਰ ਰਹੇ ਦਿਖਾਈ ਦੇ ਰਹੇ ਨੇ। ਇਹ ਬਹੁਤ ਰਿਸਕ ਵਾਲਾ ਕੰਮ ਹੈ ਜੋ ਇਹ ਨੌਜਵਾਨ ਕਰ ਰਹੇ ਨੇ, ਆਪਣੀ ਸੇਵਾ ਨਿਭਾ ਰਹੇ ਨੇ। ਬਿਲਕੁਲ ਜੀ, ਕਹਿਣ ਦਾ ਮਤਲਬ ਉਹਨਾਂ ਕਿ ਪਰਨੇ ਬੰਨ ਬੰਨ ਕੇ। ਹਾਂਜੀ ਵੀਰ ਜੀ, ਮਾੜਾ ਉੱਚੀ ਬੋਲਿਓ।
ਸਾਨੂੰ ਜੀ ਪਰਨੇ ਬੰਨ ਬੰਨ ਕੇ ਜੀ ਦੇਖ ਲਓ ਜੀ, ਬੰਨ ਲਾਉਣਾ ਪੈ ਰਿਹਾ ਵਾ ਜੀ। ਸੇਫਟੀ ਨਾ ਸੇਫਟੀ ਸ਼ੂਜ਼ ਨਾ ਸੇਫਟੀ ਕੀ ਕਹਿੰਦੇ ਉਹਨੂੰ, ਸੇਫਟੀ ਬੈਲਟਾਂ ਕੁਝ ਨਹੀਂ ਦਿੱਤੀਆਂ ਜੀ ਸਾਨੂੰ। ਆਹ ਦੇਖ ਲਓ, ਤੁਹਾਡੇ ਸਾਹਮਣੇ ਹੀ ਆ, ਪਰਨੇ ਬੰਨ ਬੰਨ ਕੇ ਕੰਮ ਚਲਾ ਰਹੇ ਆ ਜੀ ਅਸੀਂ। ਉਹ ਪ੍ਰਸ਼ਾਸਨ ਨੂੰ ਕੁਝ ਨਹੀਂ ਦੇਖ ਰਿਹਾ ਜੀ, ਨਾ ਪ੍ਰਸ਼ਾਸਨ ਕੁਝ ਕਰਕੇ ਰਾਜੀ ਹੈ ਜੀ, ਸਾਡੇ ਸਾਹਮਣੇ ਹੀ ਆ ਜੀ।
ਬਿਲਕੁਲ ਜੀ, ਨੌਜਵਾਨਾਂ ਦਾ ਰੋਸ ਸਾਫ਼ ਦੇਖਣ ਨੂੰ ਮਿਲ ਰਿਹਾ, ਦਿਖਾਇਆ ਉਹਨਾਂ ਨੇ ਕਿ ਪਰਨੇ ਬੰਨ ਬੰਨ ਕੇ ਉਹ ਇਹ ਜਿਹੜਾ ਬੰਨ ਨੂੰ ਪੱਕਾ ਕਰ ਰਹੇ ਨੇ, ਰਿਸਕ ਤੇ ਆਪਣੀ ਜ਼ਿੰਦਗੀ ਨੂੰ ਦਾਅ ਤੇ ਲਾ ਕੇ ਇਹ ਆਪਣੀ ਸੇਵਾ ਨਿਭਾ ਰਹੇ ਨੇ। ਤੇ ਬਾਕੀ ਇਹ ਤਸਵੀਰਾਂ ਸਾਫ਼ ਤਸਵੀਰ ਪੇਸ਼ ਕਰ ਰਹੀਆਂ ਨੇ ਜੋ ਅਫਵਾਹਾਂ ਦਾ ਦੌਰ ਚੱਲਿਆ ਸੀਗਾ, ਲੇਕਿਨ ਅਸੀਂ ਅਫਵਾਹਾਂ ਤੇ ਬਿਲਕੁਲ ਨਹੀਂ ਜ਼ੋਰ ਦੇਵਾਂਗੇ ਕਿ ਕੋਈ ਅਫਵਾਹ ਫੈਲਾਏ। ਇਹ ਸਿੱਧੀਆਂ ਤਸਵੀਰਾਂ ਜੋ ਤੁਹਾਨੂੰ ਸੱਚ ਦੀ ਤਸਵੀਰ ਦਿਖਾ ਰਹੀਆਂ ਨੇ। ਬਿਲਕੁਲ ਜੀ, ਨੌਜਵਾਨਾਂ ਦੀ ਉਤਸ਼ਾਹ ਵੀ ਦੇਖਣ ਆ ਰਿਹਾ, ਜੈਕਾਰਿਆਂ ਦੇ ਨਾਲ ਇਹ ਆਪਣੀ ਸੇਵਾ ਨਿਭਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਦੂਜੇ ਨੂੰ ਹੌਸਲਾ, ਇੱਕ ਦੂਜੇ ਦੀ ਹੌਸਲਾ ਅਫਜ਼ਾਈ ਕਰਦੇ ਹੋਏ ਨੌਜਵਾਨ ਆਪਣੀ ਸੇਵਾ ਨਿਭਾ ਰਹੇ ਨੇ, ਤਾਂ ਜੋ ਆਸ-ਪਾਸ ਦੇ ਲੋਕ ਸੁੱਖ ਦੀ ਨੀਂਦ ਸੋ ਸਕਣ ਆਪਣੇ ਘਰਾਂ ਦੇ ਵਿੱਚ। ਤੇ ਬਾਕੀ ਇੱਦਾਂ ਦੇ ਮੁੱਦੇ ਤੁਹਾਨੂੰ ਹੋਰ ਦਿਖਾਉਂਦੇ ਰਵਾਂਗੇ, ਜੁੜੇ ਰਹੋ।